ये सारी दिख जाएंगे, इतने आपकी जरूर दिखेंगे।
ਇਸ ਨੂੰ ਘੱਗਰ ਦੇ ਹਾਲਾਤ ਕਿਹੋ ਜਿਹੇ ਨੇ ਜੀ?
ਇਸ ਟਾਈਮ ਜੀ ਜਿਹੜਾ ਘੱਗਰ ਦੇ ਹਾਲਾਤ ਬਣੇ ਹੋਏ ਨੇਗੇ, ਲਗਭਗ 751 ਤੇ ਚੱਲ ਰਿਹਾ ਜੀ। ਅੱਜ ਜਦੋਂ 2023 ਦੇ ਵਿੱਚ, ਉਦੋਂ ਪਹਿਲਾਂ 745 ਤੇ ਜਾ ਕੇ ਜਿਹੜਾ ਇਹ ਘੱਗਰ ਸੀਗਾ, ਇਹ ਟੁੱਟ ਜਾਂਦਾ ਸੀਗਾ, ਪਰ ਜੋ ਅੱਜ 751 ਦੇ ਲਗਭਗ ਚੱਲ ਰਿਹਾ ਹੈ, ਪਰ ਫਿਰ ਵੀ ਪੂਰਾ ਸੇਫ ਚੱਲ ਰਿਹਾ ਹੈਗਾ। ਇੱਥੇ ਆਮ ਲੋਕ, ਜਿਹੜੇ ਪਿੰਡਾਂ ਦੇ ਲੋਕ ਨੇ, ਉਹਨਾਂ ਦਾ ਸਹਿਯੋਗ ਸਰਕਾਰ ਦੇ ਨਾਲ ਮਿਲ ਕੇ ਬਹੁਤ ਵਧੀਆ ਪ੍ਰਸ਼ਾਸਨ, ਸਰਕਾਰ ਤੇ ਪਿੰਡਾਂ ਦੇ ਲੋਕਾਂ ਦਾ ਸਹਿਯੋਗ ਹੈ, ਜਿਹੜਾ ਅੱਜ 751 ਤੇ ਵੀ ਅਸੀਂ ਸੇਫ ਬੈਠੇ ਆਂਗੇ। ਤੇ ਦੇਖ ਲਓ, ਤੁਸੀਂ ਦੇਖ ਲਓ ਵੀ 2-3 ਫੁੱਟ ਅੱਜ ਵੀ ਹੋਰ ਕਪੈਸਿਟੀ ਹੈਗੀ ਆਪਣੇ ਕੋਲੇ। ਜੇ ਮੰਨ ਲਓ ਵੀ 2 ਫੁੱਟ ਹੋਰ ਵੀ ਘੱਗਰ ਆ ਜਾਂਦਾ, ਤਾਂ ਵੀ ਆਪਣੇ ਕੋਲੇ ਸੇਫ ਹੈਗਾ। ਆਪਣੇ ਹਲਕੇ ਦੇ ਵਿੱਚ ਮੰਤਰੀ ਸਾਹਿਬ 2-3 ਦਿਨਾਂ ਤੋਂ ਲਗਾਤਾਰ ਦੌਰੇ ਕਰ ਰਹੇ ਨੇਗੇ। ਉਹਨਾਂ ਦੇ ਬੇਟੇ ਗੌਰਵ ਗੋਇਲ ਜੀ, ਉਹ ਵੀ ਕਰ ਰਹੇ ਨੇਗੇ। ਤੇ ਜਿੰਨੇ ਵੀ ਆਪਣੇ ਮੂਣਕ ਦੇ ਐਮਸੀ ਨੇਗੇ ਜਾਂ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ ਨੇ, ਪ੍ਰਸ਼ਾਸਨ ਦੇ ਨਾਲ ਲੱਗ ਕੇ ਮਿਲ ਕੇ ਚੱਲੇ ਹੋਏ ਨੇ। ਇਹ ਪਹਿਲੀ ਗੇਰ ਹੋਇਆ ਹੈਗਾ ਵੀ ਕਿ ਤਰਪਾਲਾਂ ਨੇ ਜਿਹੜੀਆਂ ਸਰਕਾਰ ਵੱਲੋਂ ਤਰਪਾਲਾਂ ਤੇ ਜਾਕਟਾਂ, ਲਾਈਟਾਂ ਦਾ ਪ੍ਰਬੰਧ ਹੈ ਜਿਹੜਾ, ਉਹ ਬੜੇ ਚੰਗੇ ਤਰੀਕੇ ਨਾਲ ਕੀਤਾ ਜਾ ਰਿਹਾ ਹੈਗਾ। ਤੇ ਜਾਲ ਨੇ ਜਿਹੜੇ, ਉਹ ਮਿਲਟਰੀ ਦੁਆਰਾ, ਉਰੇ ਮਿਲਟਰੀ ਵੀ ਆਈ ਹੋਈ ਹੈ ਤੇ ਜਾਲਾਂ ਦਾ ਜਿਹੜਾ ਬਣਾ ਕੇ ਕਿਤੋਂ ਵੀ ਮਾੜਾ ਮੋਟੀ ਦਿੱਕਤ ਆਉਂਦੀ ਹੈ ਤਾਂ ਨਾਲ ਦੀ ਨਾਲ ਜਿਹੜੇ ਉਰੇ ਬੈਗਾਂ ਦਾ ਪ੍ਰਬੰਧ ਕੀਤਾ ਹੋਇਆ ਹੈਗਾ, ਥੈਲਿਆਂ ਦਾ, ਨਾਲ ਦੀ ਨਾਲ ਹੀ ਉਹਨੂੰ ਕਵਰ ਕੀਤਾ ਜਾਂਦਾ ਹੈਗਾ। ਸਭ ਤੋਂ ਵੱਡਾ ਜਿਹੜਾ ਮੈਂ ਦੇਖ ਰਿਹਾ ਗਾ, ਮੇਰੀ ਵੀ 45 ਸਾਲ ਦੀ ਉਮਰ ਹੋ ਗਈ, 2023 ਤੋਂ ਪਹਿਲਾਂ ਇਹ ਜਿਹੜੇ ਆਪਾਂ ਬੰਨ੍ਹ ਤੇ ਖੜੇ ਆ ਜੀ, ਇੱਥੇ ਆਪਾਂ ਤੁਰ ਕੇ ਵੀ ਨਹੀਂ ਜਾ ਸਕਦੇ ਸੀਗੇ। ਮੂਣਕ ਤੋਂ ਲੈ ਕੇ ਟੋਹਾਣਾ ਰੋਡ ਤੋਂ ਮਕੋੜ ਸਾਹਿਬ ਤੱਕ ਪੂਰਾ ਜਿਹੜਾ ਇਹ ਲਗਭਗ 11-12 ਕਿਲੋਮੀਟਰ ਦਾ ਸਫ਼ਰ ਹੈ, ਇਹ ਤੁਰ ਕੇ ਵੀ ਨਹੀਂ ਤੈਅ ਹੁੰਦਾ ਸੀਗਾ। ਜਿਹੜਾ ਅੱਜ ਟਰੈਕਟਰ ਟਰਾਲੀਆਂ ਤੁਹਾਡੇ ਸਾਹਮਣੇ ਚੱਲ ਰਹੀਆਂ ਨੇਗੀਆਂ, 16-16 ਫੁੱਟ ਦਾ ਇਹ ਜਿਹੜਾ ਬੰਨ੍ਹ ਹੈ, ਇਹ ਕਵਰ ਕੀਤਾ ਗਿਆ। 2023 ਚ ਜਦੋਂ ਘੱਗਰ ਆਇਆ ਸੀਗਾ, ਉਸ ਤੋਂ ਬਾਅਦ ਮੰਤਰੀ ਸਾਹਿਬ ਨੇ 4 ਕਰੋੜ ਰੁਪਈਆ ਇੱਥੇ ਲਾ ਕੇ ਜੀ ਇਹਦਾ ਜਿਹੜਾ ਦੋਏ ਸਾਈਡਾਂ ਨੇਗੀਆਂ ਕਵਰ ਕੀਤੀਆਂ ਨੇ। ਅੱਜ 200 ਤੋਂ 300 ਬੰਦਾ ਲਗਾਤਾਰ ਦਿਨ ਰਾਤ ਇਹ ਉਰਲੀ ਸਾਈਡ ਤੇ ਪਰਲਾ ਟੋਹਾਣੇ ਵਾਲੀ ਸਾਈਡ ਲੱਗੇ ਹੋਏ ਨੇਗੇ। ਦੇਖੋ, ਲੋਕ ਆਪਦੇ ਆਪ ਨੂੰ ਸੇਫ ਸਮਝ ਰਹੇ ਨੇਗੇ ਵੀ ਅਸੀਂ ਬਹੁਤ ਸੇਫ ਹਾਂ। ਕਿਹਦੇ ਕਾਰਨ? ਇੱਕ ਸਰਕਾਰ ਕਾਰਨ। ਸਰਕਾਰ ਨੇ ਬਹੁਤ ਵੱਡਾ, ਸਾਡੇ ਲਹਿਰੇ ਹਲਕੇ ਦੇ ਵਿੱਚ ਪਹਿਲੀ ਗੇਰ ਦੇਖ ਰਹੇ ਹਾਂ ਵੀ ਸਾਨੂੰ ਸਰਕਾਰ ਦੀ ਤੇ ਲੋਕਾਂ ਦੀ ਸਹਿਯੋਗ ਜੇ ਸਰਕਾਰ ਦਾ ਸਹਿਯੋਗ ਹੈ ਤਾਂ ਹੀ ਨਾਲ ਲੋਕ ਅੱਜ ਦਿਨ ਰਾਤ ਇੱਕ ਕਰਕੇ ਲੱਗੇ ਹੋਏ ਨੇਗੇ। ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਘੱਗਰ ਆਉਂਦਾ ਹੁੰਦਾ ਸੀਗਾ, ਕੋਈ ਵੀ ਲੀਡਰ ਇੱਥੇ ਆਉਂਦਾ ਨਹੀਂ ਸੀਗਾ। ਜਦੋਂ ਵਾਪਸ ਚਲਾ ਜਾਂਦਾ ਸੀਗਾ ਘੱਗਰ, ਪਾਣੀ ਉਤਰ ਜਾਂਦਾ ਸੀ, ਉਸ ਟਾਈਮ ਆਉਂਦੇ ਹੁੰਦੇ ਸੀ ਦੇਖਣ। ਪਰ ਹੁਣ ਕੀ ਹੈ, ਪਹਿਲਾਂ ਡੀਸੀ ਸਾਹਿਬ ਆਪਣੇ ਹਰਪਾਲ ਚੀਮਾ ਜੀ, ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਵਰਿੰਦਰ ਗੋਇਲ ਜੀ ਦਾ ਤਾਂ ਇਹ ਹਲਕਾ ਹੀ ਹੈ ਜਿਹੜੇ ਉਹ ਤਾਂ ਲਾ ਲਓ ਵੀ 2-3 ਦਿਨਾਂ ਤੋਂ ਲਗਾਤਾਰ ਇੱਥੇ ਕਵਰੇਜ ਰਹਿੰਦੇ ਵੀ ਨੇਗੇ। ਤੁਸੀਂ ਵੀ ਕਵਰੇਜ ਕਰ ਰਹੇ ਹੋ, ਆਪਣੀ ਡਿਊਟੀ ਦੇ ਰਹੇ ਨੇਗੇ। ਡੀਸੀ ਸਾਹਿਬ, ਸਾਰਿਆਂ ਦਾ, ਪ੍ਰਸ਼ਾਸਨ ਦਾ ਇੰਨਾ ਸਹਿਯੋਗ ਹੈ ਜੀ, ਉਸ ਦੇ ਕਾਰਨ ਸਾਡਾ ਜਿਹੜਾ ਲਹਿਰਾ ਹਲਕਾ ਹੈ ਸੇਫ ਹੈ ਜੀ ਅੱਜ।
ਸਰਪੰਚ ਸਾਹਿਬ।
ਸਰਪੰਚ ਹਨ, ਉਹ ਵੀ ਘੱਗਰ ਤੇ ਆਪਣੀ ਪੂਰੀ ਡਿਊਟੀ ਨਿਭਾ ਰਹੇ ਹਨ। ਸੋ ਕਰਦੇ ਹਾਂ ਗੱਲ। ਹਾਂਜੀ ਸਰਪੰਚ ਸਾਹਿਬ, ਕਿਵੇਂ ਹਾਲਾਤ ਚੱਲਦੇ ਪਏ ਨੇ ਘੱਗਰ ਦੇ ਹੁਣ?
ਹਾਲਾਤ ਹਾਲ ਦੀ ਘੜੀ ਸਹੀ ਨੇ ਜੀ। ਜਿਹੜਾ ਪਾਣੀ ਹੈ ਸਾਡਾ 51 ਫੁੱਟ ਤੇ ਚੱਲ ਰਿਹਾ ਜੀ। ਪਹਿਲਾਂ 45 46 ਫੁੱਟ ਤੇ ਟੁੱਟ ਜਾਂਦਾ ਸੀ ਜੀ। ਸਾਡੀ ਸਰਕਾਰ ਨੇ ਇਹ ਬਹੁਤ ਕੰਮ ਕਰਿਆ। ਆਪਣੇ ਬਰਿੰਦਰ ਗੋਇਲ ਜੀ ਮੰਤਰੀ ਸਾਹਿਬ ਨੇ ਸਾਡੇ 2023 ਚ ਜਦੋਂ ਹੜ੍ਹ ਆਏ ਤੇ ਉਦੋਂ ਬਾਅਦ ਇਹ ਸਾਰੇ ਬੰਨ੍ਹ ਲੱਗੇ ਨੇ ਜੀ। ਬੰਨ੍ਹ ਹੁਣ ਸਾਡੇ 16 ਫੁੱਟ ਚੌੜੇ ਨੇ, ਇਹਦਾ ਟਰੈਕਟਰ ਟਰਾਲੀਆਂ ਚੱਲਦੀਆਂ ਨੇ ਜੀ। ਰਾਖੀ ਕਰਨੀ ਸੌਖੀ ਹੈ। ਸਰਕਾਰ ਵੱਲੋਂ ਕੋਈ ਕਮੀ ਨਹੀਂ। ਤਰਪਾਲਾਂ, ਆਪਣੇ ਜਾਲ ਜੀ ਤੇ ਬੈਗ ਨੇ ਜਿਹੜੇ ਜੰਬੋ ਬੈਗ ਵੱਡੇ ਜੀ, ਮਿੱਟੀ ਸਾਰਾ ਕੁਝ ਵਾਧੂ ਹੈ ਜੀ। ਬਾਕੀ ਮੁਲਾਜ਼ਮ ਬਹੁਤ ਲੱਗੇ ਨੇ ਉਰੇ, ਘੱਟੋ ਘੱਟ 15 16 ਤਾਂ ਐਕਸੀਅਨ ਆਏ ਹੋਏ ਨੇ ਜੀ। ਜੇਈ ਐਸਡੀਓ ਦਾ ਤਾਂ ਪਤਾ ਹੀ ਨਹੀਂ, ਹੋਰ ਸਾਰੇ ਮੁਲਾਜ਼ਮ ਨੇ ਸਾਰੇ ਲਾਏ ਹੋਏ ਨੇ। ਸਰਕਾਰ ਵੱਲੋਂ ਕੋਈ ਕਮੀ ਨਹੀਂ ਜੀ।
ਬਿਲਕੁਲ ਜੀ। ਜੇ ਸਰਪੰਚ ਸਾਹਿਬ ਤੁਸੀਂ ਨਾਲ ਦੱਸੋ, ਤੁਹਾਡੇ ਨਾਲ ਹੋਰ ਵੀ ਕਿਹੜੇ ਸਰਪੰਚ ਖੜੇ ਨੇ?
ਸਾਡੇ ਨਾਲ ਸਰਪੰਚ ਮਨੀ ਹੈ ਜੀ ਰਾਜਰੇੜੀ ਤੋਂ।
ਜੀ ਜੀ।
ਆ ਕੁਲਵਿੰਦਰ ਆ ਬਾਈ ਪਾਵੜਿਆਂ ਤੋਂ ਜੀ, ਤੇ ਆ ਨਾਲ ਸੁਖਵਿੰਦਰ ਆ ਰਾਮਪੁਰੇ ਤੋਂ ਜੀ। ਸਾਰੇ ਪੂਰਾ ਜ਼ੋਰ ਲਾ ਕੇ ਲੱਗੇ ਹੋਏ ਨੇ ਜੀ। ਵੱਧ ਤੋਂ ਵੱਧ ਪਿੰਡ ਚੋਂ ਸੇਵਾ ਸੰਗਤਾਂ ਦੀ ਹੈ ਜੀ ਸੇਵਾ ਵਾਸਤੇ, ਤੇ ਸਾਰੇ ਤਨੋਂ ਮਨੋਂ ਲੱਗੇ ਹੋਏ ਨੇ। ਸਰਕਾਰ ਵੱਲੋਂ ਕੋਈ ਕਮੀ ਨਹੀਂ ਜੀ।
ਘੱਗਰ ਦੇ ਇਸ ਸਮੇਂ ਜੋ ਹਾਲਾਤ ਨੇ, ਕੰਢੇ ਨੇ, ਪੱਧਰ ਹੈ ਪਾਣੀ ਦਾ ਉਹ? ਹਾਂਜੀ ਹਾਂਜੀ।
ਘੱਗਰ ਦੇ ਕੰਢੇ ਹਾਲ ਦੀ ਘੜੀ ਸਹੀ ਨੇ ਜੀ। ਫੁੱਟ 2 ਫੁੱਟ ਪਾਣੀ ਹੋਰ ਵੀ ਲੰਘ ਜੂਗਾ। 51 ਫੁੱਟ ਪਾਣੀ ਹੋ ਚੁੱਕਿਆ ਜੀ ਸਾਡੇ ਖਨੌਰੀ, ਜਿਹੜਾ 45 ਤੋਂ ਵੱਧ ਕਦੇ ਚੱਲਦਾ ਨਹੀਂ।